ਪਿਛਲੇ ਦਿਨੀ ਮਾਨਯੋਗ ਅਦਾਲਤ ਵੱਲੋਂ ਜਬਰ ਜਨਾਬ ਮਾਮਲੇ ਦੇ ਵਿੱਚ ਪਾਸਟਰ ਬਜਿੰਦਰ ਸਿੰਘ ਨੂੰ ਦਿੱਤੀ ਸਜ਼ਾ ਨੂੰ ਲੈ ਕੇ ਉਹਨਾਂ ਦੇ ਹੱਕ ਵਿੱਚ ਦਾ ਫਾਇਰ ਆਫ होली स्पिरिट ਚਰਚ ਕਹਾਣਾ ਵਾਲੀ ਡੇਰਾ ਬਾਬਾ ਨਾਨਕ ਆਈ ਹੈ ਜਿਨ੍ਹਾਂ ਨੇ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕਰ ਸੋਸ਼ਲ ਮੀਡੀਆ ਤੇ 크੍ਰਿਸਚੀਅਨ ਭਾਈਚਾਰੇ ਬਾਰੇ ਪੂਰ ਪ੍ਰਚਾਰ ਕਰਨ ਵਾਲਿਆਂ ਨੂੰ ਠੋਕਵੇਂ ਜਵਾਬ ਦਿੱਤੇ ਹਨ ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਪਾਸਟਰ ਸੈਮੂਅਲ ਮਸੀਹ ਅਤੇ 파ਸਟਰ 카르놀ियस ਵਿੱਕੀ ਨੇ ਕਿਹਾ ਕਿ 파ਸਟਵ ਬਜਿੰਦਰ ਸਿੰਘ ਨੂੰ ਜਬਰਜਨਾਬ ਮਾਮਲੇ ਦੇ ਸਜ਼ਾ ਮਿਲਣ ਤੋਂ ਬਾਅਦ ਕੁਝ ਲੋਕਾਂ ਵੱਲੋਂ ਸੋਸ਼ਲ ਮੀਡੀਆ ਤੇ ਕ੍ਰਿਸਚਨ ਭਾਈਚਾਰੇ ਸਬੰਧੀ ਅਖੰਡਵਾਦ ਚਮਤਕਾਰ ਧਰ ਪਰਿਵਰਤਨ ਨਾਤੇ ਪੂਰ ਪ੍ਰਚਾਰ ਕੀਤਾ ਜਾ ਰਿਹਾ ਹੈ ਉਹਨੇ ਕਿਹਾ ਕਿ 파ਸਟਵ ਬਰਜਿੰਦਰ ਸਿੰਘ ਨੂੰ ਸਾਜ਼ਿਸ਼ ਤਹਿਤ ਫਸਾਇਆ ਗਿਆ ਹੈ ਤੇ ਇੱਕ ਨਾ ਇੱਕ ਦਿਨ ਉਹ ਬਿਲਕੁਲ ਬੇਗੁਨਾਹ ਬਰੀ ਹੋ ਕੇ ਬਾਹਰ ਦਿਖ ਲੰਗੇ ਬਿਊਰੋ ਰਿਪੋਰਟ ਆਲ ਪੰਜਾਬ ਨਿਊਜ਼ ਪ੍ਰੈਸ ਕਾਨਫਰੰਸ ਜੋ ਰੱਖੀ ਹੈ ਜੀ ਇਹ ਜਿਸੀ ਇਸ ਸਬੰਧ ਵਿੱਚ ਰੱਖੀ ਹੈ ਜੇ ਅਸੀਂ ਸਾਰੇ ਸੁਣ ਰਹੇ ਹਾਂ মিডিਆ ਦੇ ਉੱਤੇ ਕਿ ਬਹੁਤ ਇੱਕ ਵੱਡਾ ਰੌਲਾ ਪਿਆ ਹੋਇਆ ਹੈ ਚਰਚਸ ਦੇ ਬਾਰੇ 크ਿਸਚੀਅਨਿਟੀ ਦੇ ਬਾਰੇ ਪਾਸਟਰ ਬਲਜਿੰਦਰ ਨੂੰ ਲੈ ਕੇ ਵੀ ਕਿ ਉਹਨਾਂ ਦੇ ਕਰਕੇ ਮੈਂ ਬਹੁਤ ਸਾਰਾ ਕੁਝ ਸੁਣਿਆ ਕਿ ਬਹੁਤ ਸਾਰੇ ਕਹਿੰਦੇ ਨੇ 크ਿਸਚੀਅਨਿਟੀ ਕਲੰਕਤ ਕਰ ਦਿੱਤੀ ਕਿਸੇ ਵੀ ਇੱਕ ਇਨਸਾਨ ਦੇ ਕਰਕੇ ਪੂਰਾ ਧਰਮ ਕਲੰਕਿਤ ਨਹੀਂ ਹੁੰਦਾ ਜੇ ਇਹ ਗੱਲ ਆ ਹਰੇਕ ਧਰਮ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਹਰੇਕ ਧਰਮ ਦੇ ਵਿੱਚ ਹੁੰਦਾ ਹੈ ਉਹਦੇ ਵਿੱਚ ਚੋਰ ਵੀ ਹੁੰਦੇ ਨੇ ਡਾਕੂ ਵੀ ਹੁੰਦੇ ਨੇ ਮੁਸਲਮਾਨ ਵੀ ਚੋਰ ਹੋ ਸਕਦਾ 크ਰਿਸਚੀਅਨ ਵੀ ਚੋਰ ਹੋ ਸਕਦਾ ਸਿੱਖ ਵੀ ਚੋਰ ਹੋ ਸਕਦਾ ਹਿੰਦੂ ਵੀ ਚੋਰ ਹੋ ਸਕਦਾ ਇਹਦਾ ਧਰਮਾ ਦਾ ਕੋਈ ਦੋਸ਼ ਨਹੀਂ ਹੁੰਦਾ 크ਰਿਸਚੀਅਨਿਟੀ ਕਦੇ ਵੀ ਕਲੰਕਿਤ ਨਹੀਂ ਹੋ ਸਕਦੀ ਠੀਕ ਹੈ ਜੀ ਔਰ ਇਹ بار بار ਕਹਿਣਾ 크ਿਸਚੀਅਨਿਟੀ ਬਦਨਾਮ ਹੋ ਗਈ ਬਦਨਾਮ ਹੋ ਗਈ ਇਹ ਮੈਂ ਚਾਹਨਾ ਕਿ ਇਹ ਲੋਕਾਂ ਦੇ ਲਈ ਜਿਹੜੇ ਇਦਾਂ ਬੋਲਦੇ ਨੇ ਉਹਨਾਂ ਲਈ ਗਲਤ ਆ ਪਰ ਪਾਸਟਰ ਮਜਿੰਦਰ ਦੇਲੇਸੀ ਬੋਲ ਰਹੇ ਆ ਕਿ ਬਹੁਤ ਸਾਰੀਆਂ ਚੀਜ਼ਾਂ ਨੇ ਕਾਨੂੰਨ ਦੇ ਵਿੱਚ ਇੱਕ ਮੰਨੇ ਪਬਲੀਕਲੀ ਲੋਕਾਂ ਦਾ ਕਹਿਣਾ ਕਿ ਕਾਨੂੰਨ ਇਨਸਾਫ ਨਹੀਂ ਦਿੰਦਾ ਹੋ ਸਕਦਾ ਉਹਨੂੰ ਵੀ ਇਨਸਾਫ ਨਹੀਂ ਮਿਲਿਆ ਅਸੀਂ ਅਸੀਂ ਨੂੰ ਸਮਝ ਗਏ ਹੋ ਸਕਦਾ ਸਾਰਾ ਕੁਝ ਛੁੱਟ ਹੋਵੇ ਔਰ ਸੱਚ ਨਾ ਹੋਵੇ ਕਿਉਂਕਿ ਅਸਲ ਸੱਚ ਤੇ ਖੁਦਾ ਜਾਣਦਾ ਹੈ ਪਰਮੇਸ਼ਰ ਜਾਣਦਾ ਹੈ ਔਰ ਬਾਈਬਲ ਦੇ ਵਿੱਚ ਅਸੀਂ ਪੜ੍ਹਦੇ ਹਾਂ ਯੂਸਫ ਤੇ ਐਸੀ ਤਰ੍ਹਾਂ ਦਾ આરોਪ ਲਾਇਆ ਗਿਆ ਰੇਪ ਦਾ ਕੇਸ ਪਾ ਕੇ ਯੂਸਫ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਗਿਆ ਉਸ ਸਮੇਂ ਦੇ ਕਾਨੂੰਨ ਦੇ ਮੁਤਾਬਕ ਯੂਸਫ ਵੀ ਇੱਕ ਰੇਪਿਸਟ ਸੀਗਾ ਔਰ ਯੂਸਫ ਨੇ ਵੀ ਇੱਕ ਰੇਪ ਕੀਤਾ ਸੀ ਉਸ ਸਮੇਂ ਦੇ ਮੁਤਾਬਕ ਉਸ ਸਰਕਾਰ ਦੇ ਮੁਤਾਬਕ ਲੋਕਾਂ ਦੇ ਮੁਤਾਬਕ ਪਰ ਬਾਈਬਲ ਚ ਲਿਖਿਆ ਹੈ ਪਰਮੇਸ਼ਵਰ ਦੀ ਨਿਗਾਹ ਦੇ ਵਿੱਚ ਯੂਸਫ ਬਿਲਕੁਲ ਸਹੀ ਸੀ ਸੋ ਇਸ ਲਈ ਅਸੀਂ ਅੱਜ ਵੀ ਪਾਸਟਰ ਸਾਹਿਬ ਨੂੰ ਪਾਸਟਰ ਬਲਜਿੰਦਰ ਜੀ ਨੂੰ ਉਸੇ ਹੀ ਨਜ਼ਰ ਨਾਲ ਦੇਖਦੇ ਆ ਕਿ ਮੈਂ ਉਸ ਨੂੰ ਦੋਸ਼ੀ ਨਹੀਂ ਮੰਨਦਾ ਕਿਉਂਕਿ ਅਸੀਂ ਇਸ ਗੱਲ ਤੇ ਯਕੀਨ ਕਰਦੇ ਹਾਂ ਕਿ ਪਾਸਟਰ ਬਲਜਿੰਦਰ ਜੀ ਐਸਾ ਕਦੇ ਵੀ ਨਹੀਂ ਕਰ ਸਕਦੇ ਜਿਹੜੇ ਚਮਤਕਾਰ ਹੁੰਦੇ ਨੇ ਕੱਲੇ ਹਿੰਦੁਸਤਾਨ ਚ ਹੁੰਦੇ ਨੇ ਅਮਰੀਕਾ ਕੈਨੇਡਾ ਹੋਰ ਕੰਟਰੀਆਂ ਕਈ ਨੇ ਉੱਥੇ ਕਿਉਂ ਨਹੀਂ ਹੁੰਦੇ ਦੇਖੋ ਜੀ ਬਦਰ ਜਿਹੜੇ ਲੋਕ ਬਾਈਬਲ ਪੜ੍ਹਦੇ ਆ ਨਾ ਹੁਣ ਸਾਨੂੰ ਕਿੱਥੋਂ ਪਤਾ ਲੱਗਣਾ ਹੈ ਚਮਤਕਾਰਾਂ ਦਾ ਬਾਈਬਲ 'ਚ ਪੜ੍ਹੀਏ ਤੇ ਯਿਸੂ ਮਸੀਹ ਨੇ ਲਾਜ਼ਰ ਨੂੰ ਜ਼ਿੰਦਾ ਕੀਤਾ ਠੀਕ ਹੈ ਜੀ ਛੇੜੇ ਇਹ ਕਹਿੰਦੇ ਨੇ ਕਿ ਚਮਤਕਾਰ ਨਹੀਂ ਹੁੰਦੇ ਉਹ ਬਾਈਬਲ ਦੀ ਬੇਅਦਬੀ ਕਰਦੇ ਨੇ ਬਾਈਬਲ ਦੀ ਬੇਅਦਬੀ ਕਰਦੇ ਨੇ ਕਿਉਂਕਿ ਬਾਈਬਲ 'ਚ ਲਿਖਿਆ ਆਇਆ ਹੈ ਕਿ ਚਮਤਕਾਰ ਹੈਗੇ ਨੇ ਔਰ ਬਾਈਬਲ 'ਚ ਅਸੀਂ ਪੜ੍ਹਦੇ ਆ ਔਰ ਇਹ ਕ੍ਰਿਸਚਨ ਦਾ ਇੱਕ ਬਲੀਫ ਹੈ ਕਿ ਜਦੋਂ ਅਸੀਂ ਪ੍ਰਾਰਥਨਾ ਕਰਦੇ ਆਂ ਤੇ ਪ੍ਰਾਰਥਨਾ ਨੂੰ ਰੱਬ ਸੁਣਦਾ ਹੈ ਇਹ ਇੱਕ ਕ੍ਰਿਸਚਨ ਦਾ ਈਮਾਨ ਹੈ ਸਾਡਾ ਅਕੀਦਾ ਹੈ ਕਿ ਜਦੋਂ ਅਸੀਂ ਦੁਆ ਕਰਦੇ ਆਂ ਤਾਂ ਦੁਆ ਪਰਮੇਸ਼ਵਰ ਸੁਣਦਾ ਹੈ ਬਿਮਾਰ ਲਈ ਦੁਆ ਕਰਦੇ ਆਂ ਬਿਮਾਰ ਲਈ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਖੁਦਾ ਸੁਨੇਗਾ ਦੁਆ ਇਦਾਂ ਨਹੀਂ ਕਿ ਅਰਦਾਸ ਕੀਤੀ ਤੇ ਉਹਨੇ ਸੁਣੀ ਨਹੀਂ ਉਹ ਮਤਲਬ ਅਸੀਂ ਸਾਡਾ ਇਹ ਵਿਸ਼ਵਾਸ ਹੈ ਕਿ ਭਾਵੇਂ ਕੋਈ ਵੀ ਸਾਡਾ ਕੰਮ ਆ ਉਹ ਅਸੀਂ ਉਹਦੀ ਮਹਿਮਾ ਜਿਹੜੀ ਰੱਬ ਨੂੰ ਦੇਣੀ ਹੈ ਕ੍ਰਿਸਚੀਅਨਿਟੀ ਦੇ ਵਿੱਚ ਅਗਰ ਤੁਸੀਂ ਹੱਤੀ ਵੀ ਕੋ ਕੰਮ ਕੀਤਾ ਤੇ ਅਸੀਂ ਇਹ ਵੀ ਕਹਿਣਾ ਹੈ ਖੁਦਾ ਦੀ ਮਰਜ਼ੀ ਨਾਲ ਹੋਇਆ ਅਗਰ ਅਸੀਂ ਘਰ ਬਣਾਇਆ ਹੈ ਤੇ ਅਸੀਂ ਇਹੋ ਕਹਿਣਾ ਹੈ ਖੁਦਾ ਦੀ ਮਰਜ਼ੀ ਨਾਲ ਬਣਿਆ ਕੋਈ ਵੀ ਕੰਮ ਸਾਡਾ ਕ੍ਰਿਸਚੀਅਨਾਂ ਦਾ ਹੁੰਦਾ ਹੈ ਤੇ ਕ੍ਰਿਸਚੀਅਨ ਹਮੇਸ਼ਾ ਆਪਣੇ ਹਰ ਕੰਮ ਦੇ ਵਿੱਚ ਯਿਸੂ ਨੂੰ ਜلال ਦਿੰਦੇ ਆ ਜਿਦਾ ਪਿੱਛੇ ਇੱਕ ਗੱਡੀ ਦਾ ਕੀਤਾ ਗੱਡੀ ਦਿੱਤੀ ਯਿਸੂ ਨੇ ਸਿਰਫ ਗੱਡੀ ਦੀ ਗੱਲ ਨਹੀਂ ਅਸੀਂ ਹਰ ਇੱਕ ਚੀਜ਼ ਕਹਿੰਦੇ ਆ ਕਿ ਯਿਸੂ ਉਸ ਹੀ ਨੇ ਦਿੱਤੀ ਹੈ ਸਾਨੂੰ ਸਾਡੇ ਸਾਰੇ ਕੰਮ ਯਿਸੂ ਉਸ ਹੀ ਕਰਦਾ ਹੈ ਇਹ ਸਾਡਾ ਵਿਸ਼ਵਾਸ ਹੈ ਜਿੱਦਾਂ ਹਰ ਇੱਕ ਧਰਮ 'ਚ ਵਿਸ਼ਵਾਸ ਹੁੰਦਾ ਮੁਸਲਮਾਨਾਂ ਦਾ ਆਪਣਾ ਵਿਸ਼ਵਾਸ ਹੁੰਦਾ ਕਿ ਸਾਨੂੰ ਜਿੱਦਾਂ ਜਿੱਦਾਂ ਕੋ ਲੈਂਦਾ ਅੱਲਾਹ ਨੇ ਦਿੱਤਾ ਸਿੱਖਾਂ ਦਾ ਆਪਣਾ ਵਿਸ਼ਵਾਸ ਆ ਕਿ ਰੰਮ ਦੀ ਨਾਂ ਬਾਬਿਆਂ ਦੀ ਕਿਰਪਾ ਹੋ ਗਈ ਗੁਰੂਆਂ ਦੀ ਕਹਿੰਦੇ ਆ ਕਿ ਨਹੀਂ ਉਹਨਾਂ ਦਾ ਵਿਸ਼ਵਾਸ ਆ ਹਿੰਦੂਆਂ ਦਾ ਆਪਣਾ ਵਿਸ਼ਵਾਸ ਆ ਕਿ ਸਾਡੇ ਜੋ ਉਹਨਾਂ ਦੇ ਜਿੱਥੇ ਆਸਤਾ ਉਹਨਾਂ ਦੀ ਇਹ ਸਾਡੀ ਉਹਦੇ ਤੇ ਕਿਰਪਾ ਹੋਈ ਕੀ ਇਹ ਗੱਲ ਕਹਿਣੀ ਮਾੜੀ ਹੈ ਬਸੋ ਤੁਸੀਂ ਸਰ ਉਹਨਾਂ ਨੂੰ ਕਿਹਾ ਜਾ ਰਿਹਾ ਪਈ ਇਹ ਪਖੰਡਵਾਦ ਜਿਹੜਾ ਜ਼ਿਆਦਾ ਕਰਦਾ ਫਾਇਰ ਕਰਕੇ ਲੋਕਾਂ ਨੂੰ ਡੇਕ ਫਾਇਰ ਬਾਈਬਲ ਦੇ ਵਿੱਚ ਇੱਕ ਵਰਡ ਆ ਹੁਣ ਪਵਿੱਤਰ ਆਤਮਾ ਦਾ ਪਵਿੱਤਰ ਆਤਮਾ ਨੂੰ ਇੱਕ ਬਾਈਬਲ ਦੇ ਵਿੱਚ ਫਾਇਰ ਕਰਕੇ ਮੰਨਿਆ ਜਾਂਦਾ ਇਹ ਵੀ ਬਾਈਬਲ ਤੋਂ ਬਾਹਰ ਨਹੀਂਗਾ ਬਾਈਬਲ ਦੇ ਅੰਦਰ ਆ ਇਹ ਵੀ ਸ਼ਬਦ ਪਵਿੱਤਰ ਆਤਮਾ ਇੱਕ ਰੂਹ ਦੀ ਆਗ ਹੈ ਹੁਣ ਸਰ ਦੇਖਿਏ ਇੱਕ ਫਿਜ਼ੀਕਲੀ ਮਾਈਂਡ ਸੈਟ ਹੁੰਦਾ ਇੱਕ ਆਤਮਿਕ ਹੁਣ ਆਤਮਿਕ ਗੱਲ ਹੈ ਇਸ ਨੂੰ ਸ਼ਰੀਰ ਨਹੀਂ ਸਮਝ ਸਕਦਾ ਹੁਣ ਮੈਂ ਰੂਹ ਚ ਗੱਲ ਕਰ ਰਿਹਾ ਅਗਰ ਆਤਮਾ ਚ ਗੱਲ ਕਰਾਂ ਤੇ ਮੈਂ ਇਕੱਲਾ ਹੀ ਗੱਲ ਕਰ ਰਿਹਾ ਜਾਂ ਦੁਆ ਕਰ ਰਿਹਾ ਪ੍ਰਾਰਥਨਾ ਕਰ ਰਿਹਾ ਤੇ ਮੈਂ ਕਹਾਂ ਨਾ ਪਰਮੇਸ਼ਵਰ ਮੈਨੂੰ ਦੇ ਮੈਨੂੰ ਦੇ ਉਹ ਜਿਹੜਾ ਫਿਜ਼ੀਕਲ ਇਨਸਾਨ ਆ ਉਹ ਇਹ ਸੋਚੂਗਾ ਕਿ ਇਹਦੇ ਅੱਗੇ ਤੇ ਕੋਈ ਵੀ ਨਹੀਂ ਖੜਾ ਹੈਗਾ ਨਾ ਇਹਦੇ ਲਾਗੇ ਤੇ ਕੋਈ ਵੀ ਨਹੀਂ ਤੇ ਗੱਲਾਂ ਕਿਹਦੇ ਨਾਲ ਕਰ ਰਿਹਾ ਅਰਦਾਸ ਕਰਨਾ ਉਸ ਰੱਬ ਦੇ ਅੱਗੇ ਫਿਜ਼ੀਕਲੀ ਸਾਡੇ ਲਾਗੇ ਕੋਈ ਵੀ ਨਹੀਂ ਹੁੰਦਾ ਜਦੋਂ ਸਿਰਵਾਸ ਕਰਦੇ ਆ ਸਹੀ ਹੈ ਕਿ ਨਹੀਂ ਅਗਰ ਮੈਂ ਆਪਣੇ ਰੂਮ ਚ ਇਕੱਲਾ ਚਲਾ ਜਾਵਾਂ ਉੱਥੇ ਮੈਂ ਪ੍ਰਾਰਥਨਾ ਕਰਾਂ ਤੇ ਫਿਜ਼ੀਕਲੀ ਜਾ ਸਾਇੰਸ ਦੇ ਮੁਤਾਬਕ ਵਿਗਿਆਨ ਦੇ ਮੁਤਾਬਕ ਮੇਰੇ ਲਾਗੇ ਕੋਈ ਵਿਅਕਤੀ ਨਹੀਂ ਹੈਗਾ ਉੱਥੇ ਪਰ ਇਹ ਵੀ ਇਹ ਵੀ ਤਾਂ ਉਹਨਾਂ ਦੇ ਮੁਤਾਬਕ ਪਾਗਲਪਾਨੀ ਹੋ ਸਕਦਾ ਹੈ ਕਿ ਇਕੱਲਾ-ਇਕੱਲਾ ਕਰ ਰਿਹਾ ਹੈ ਠੀਕ ਹੈ ਕਿ ਨਹੀਂ ਫਿਰ ਅਰਦਾਸ ਵੀ ਇੱਕ ਪਖੰਡ ਹੋ ਸਕਦੀ ਹੈ ਜਾਂ ਪ੍ਰਾਰਥਨਾ ਕਰਨਾ ਪਰਮੇਸ਼ਵਰ ਦੇ ਗਏ ਉਹ ਵੀ ਤਾਂ ਪਖੰਡ ਹੋ ਸਕਦਾ ਹਨੀ ਸਰ ਜੀ ਦੱਸੋ ਤੁਸੀਂ ਕਿ ਅਗਰ ਮੈਂ ਇਕੱਲਾ ਹੀ ਰੂਮ 'ਚ ਪ੍ਰਾਰਥਨਾ ਕਰ ਰਿਹਾ ਤੇ ਕੋਈ ਅਗਰ ਜਿਹੜਾ ਰੱਬ ਨੂੰ ਨਹੀਂ ਮੰਨਦਾ ਰੱਬ 'ਤੇ ਵਿਸ਼ਵਾਸ ਨਹੀਂ ਕਰਦਾ ਉਹ ਵੀ ਮੈਨੂੰ ਇਹੀ ਗੱਲ ਕਹੇਗਾ ਕਿ ਇਹ ਪਖੰਡ ਕਰ ਰਿਹਾ ਪ੍ਰਾਰਥਨਾ ਕਰ ਰਿਹਾ ਤੇ ਇਹ ਪਖੰਡ ਕਰ ਰਿਹਾ ਇਹਦੇ ਕਮਰੇ ਚ ਕੌਣ ਸੁਣਦਾ ਅਸੀਂ ਰੱਬ ਨੂੰ ਨਹੀਂ ਮੰਨਦੇ ਕੁਛ ਲੋਕ ਇਦਾਂ ਕਹਿੰਦੇ ਨੇ ਤੇ ਆਤਮਿਕ ਜਿਹੜੇ ਲੋਕ ਨੇ ਉਹ ਇਸ ਗੱਲ ਨੂੰ ਪਖੰਡ ਨਹੀਂ ਕਹਿੰਦੇ ਕਿਉਂਕਿ ਅਸੀਂ ਮੰਨਦੇ ਹਾਂ ਕਿ ਸਾਡੀ ਜਿਹੜੀ ਪ੍ਰਾਰਥਨਾ ਕੀਤੀ ਜਾਂਦੀ ਆ ਉਸ ਕੋਈ ਵੀ ਪਾਸਟਰ ਇਹ ਨਹੀਂ ਕਹਿੰਦਾ ਕਿ ਮੈਂ ਠੀਕ ਕੀਤਾ ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਪਾਸਟਰ ਬਿਲਜੈਂਡਰ ਨੇ ਅਜੇ ਤੱਕ ਕਿਹਾ ਹੋਵੇ ਕਿ ਮੈਂ ਠੀਕ ਕੀਤਾ ਉਹਦੀ ਇੱਕ ਵੀਡੀਓ ਦਿਖਾ ਦਿਓ ਪਾਸਟਰ ਨੇ ਉਹਨਾਂ ਨੇ ਕਿਹਾ ਹੋਵੇ ਉਹਨਾਂ ਤੋਂ ਨਾ ਹੋਰ ਕਿਸੇ ਪਾਸਟ ਨੇ ਕਿਹਾ ਹੋਵੇ ਕਿ ਮੈਂ ਚੰਗਾ ਕੀਤਾ ਫਿਰ ਅਸੀਂ ਕਹਿ ਸਕਦੇ ਆ ਫਿਰ ਅਸੀਂ ਕਹਿ ਸਕਦੇ ਕਿ ਇਹ ਚੰਗਾ ਕਰਦਾ ਹੀ ਹੋਣ ਕਰਕੇ ਦਿਖਾਵੇ ਇਹ ਇੱਕ ਧਰਮ ਪਰਿਵਰਤਨ ਦਾ ਬੜਾ ਮੁੱਦਾ ਹਰਦਾ ਬਾਰ ਬਾਰ ਕ੍ਰਿਸ਼ਚਨਾਂ ਦੇ ਲੱਗਦਾ ਜਿਵੇਂ ਜਬਰੀ ਧਰਮ ਪਰਿਵਰਤਨ ਕਰਉਂਦੇ ਨੇ ਧਰਮ ਪਰਿਵਰਤਨ ਜੀ ਅਜੇ ਤੱਕ ਕੋਈ ਪ੍ਰੂਫ ਨਹੀਂ ਹੋਇਆ ਠੀਕ ਹੈ ਕਿ ਨਹੀਂ ਅਜੇ ਤੱਕ ਕੋਈ ਸਬੂਤ ਨਹੀਂ ਹੋਇਆ ਕਿ ਧਰਮ ਪਰਿਵਰਤਨ ਦੇ ਕਿਸੇ ਨੇ ਪੈਸੇ ਲਏ ਹੋਣ ਦਿੱਤੇ ਹੋਣ ਜਾਂ ਕਿਸੇ ਕੋਲ ਕੋਈ ਵੀਡੀਓ ਹੋਵੇ ਜਾ ਕੇ ਸਿਕਲਕੋਈ ਪ੍ਰੂਫ ਹੋਇਆ ਪ੍ਰੂਫ ਅਜ ਤੱਕ ਸਿਰਫ ਇਹ ਲੌੜਾਈ ਆ ਔਰ ਦੂਸਰੀ ਗੱਲ ਧਰਮ ਪਰਿਵਰਤਨ ਦਾ ਸਾਹ ਅਗਰੈਸਿਵ ਪੰਜਾਬ ਤੇ ਦੇਖੀਏ ਤੁਸੀਂ ਦੇਖ ਲਿਓ 크੍ਰਿਸਚਨ ਆ ਹੁਣ ਝੋਨੇ ਲੱਗਣੇ ਨੇ ਤੇ ਵਿਚਾਰਾਂ ਝੋਨੇ ਲੌਣੇ ਨੇ ਮਜ਼ਦੂਰੀਆਂ ਕਰਨੀਆਂ ਨੇ ਮਿਹਨਤ ਕਰਨੀਆਂ ਨੇ ਤੇ ਜੇ ਇੰਨਾ ਹੀ ਪੈਸਾ ਹੋਵੇ ਤੇ 크੍ਰਿਸਚਨ ਹੁਣ 크੍ਰਿਸਚਨ ਵਿਚਾਰੇ ਵਿਆਹੜੀ ਲਾ ਕੇ ਮਜ਼ਦੂਰੀ ਕਰਕੇ ਤਾਂ ਆਪਣਾ ਜਿਹੜਾ দান ਆ ਦਸਵਾਂਧਿਆ ਚਰਚ ਨੂੰ ਸਪੋਰਟ ਕਰਦੇ ਨੇ ਮਜ਼ਦੂਰੀ ਕਰਕੇ ਤੇ ਦੂਸਰੀ ਚੀਜ਼ ਜੇ ਇਦਾਂ ਧਰਮ ਪਰਵਰਤਨ ਕਰਨ ਦੀ ਨੀਤੀ ਹੋਵੇ ਕਿੰਨੇ ਲੋਕ ਵਿਲਿੰਗ ਨੇ ਕਿ ਅਸੀਂ ਬਾਹਰ ਜਾਈਏ ਬਾਹਰ ਦੇ ਮੁਲਕਾਂ ਚ ਜਾਈਏ ਅਮਰੀਕਾ ਚ ਵੀ ਨਹੀਂ ਲੱਗਣ ਤੇ ਤੁਸੀਂ ਕਿ ਸੋਚਦੇ ਹੋ ਕਿ ਅਗਰ 크ਰਿਸਚਨ ਕੰਟਰੀਆਂ ਇਦਾਂ ਦੀ ਸ਼ੋਰਟ ਦੇਣ ਇਦਾਂ ਦੀ ਆਫਰ ਦੇਣ ਤੇ ਕੀ ਧਰਮ ਪਰਵਰਤਨ ਕਰਨਾ ਫਿਰ ਆਸਾਨ ਨਹੀਂ ਹੈ ਬੋਲੀਏ ਸਭ ਤੋਂ ਆਸਾਨ ਹੈ ਅਗਰ 크ਰਿਸਚਨ ਪੈਸੇ ਦੇ ਕੇ ਵੀ ਅਗਰ ਬਾਹਰ ਨਹੀਂ ਤੁਸੀਂ ਕਹਿੰਦੇ ਬਾਹਰ ਨਹੀਂ ਸਪੋਰਟਾਂ ਨਾਲ ਬਾਲੀ سپورਟ ਨਾਲ ਵੀ ਅਗਰ ਕਰਨ ਤੇ ਮੈਂ ਤਾਂ ਕਹਿਣਾ ਕਿ ਇਹ ਬੜਾ ਆਸਾਨ ਹੈ ਜਦੋਂ ਫਿਰ ਪਾਸਟਰ ਬਜਿੰਦਰ ਨੂੰ ਸਜ਼ਾ ਹੋਈ ਹੈ ਹਾਂਜੀ ਉੱਤੇ ਵੀ ਕਿ ਕਹਿ ਰਹੇ ਕਿੰਤੂ ਪਰੰਤੂ ਕੀਤਾ ਜਾ ਰਿਹਾ ਹੈ ਕਿ ਉਹਨਾਂ ਆਪਣੇ ਬੱਚਿਆਂ ਦਾ ਵਾਸਤਾ ਆਪਣੇ ਮਿਸਦਾ ਵਾਸਤਾ ਦਿੱਤਾ ਗਿਆ ਜੇ ਉਹਨਾਂ ਉਦੋਂ ਕਿਉਂ ਨਹੀਂ ਚਮਤਕਾਰ ਚੱਲਿਆ ਜੀ ਬ੍ਰਦਰ ਦੇਖੋ ਚਮਤਕਾਰ ਨਾ ਤਾਂ ਪਹਿਲਾਂ ਦੱਸਿਆ ਵੀ ਯੂਸਫ ਨੂੰ ਜੇਲ੍ਹ ਚ ਸੁਟਿਆ ਗਿਆ ਰੱਬ ਉਹਦੇ ਨਾਲ ਸੀ ਜੇ ਜੇ ਸੁਟਿਆ ਗਿਆ ਸਜ਼ਾ ਹੋਈ ਇਹਨੂੰ ਉਹ ਬਾਹਰ ਆਇਆ ਹੁਣ ਚਮਤਕਾਰ ਜਿਹੜਾ ਆਖ ਲਈ ਇਹ ਇੱਕ ਸਿਧਾਂਤਕ ਤੌਰ ਤੇ ਆ ਜਦੋਂ ਅਸੀਂ ਪਰਮੇਸ਼ਵਰ ਦਾ ਨਾਮ ਲੈਨੇ ਆ ਖੁਦਾ ਦਾ ਨਾਮ ਲੈਨੇ ਤੇ ਉਹਦੇ ਵਿੱਚ ਕਸਟਮ ਦਾ ਬਾਈਬਲ ਚ ਲਿਖਿਆ ਤੁਹਾਡੇ ਉੱਤੇ ਬਹੁਤ ਸਾਰੇ ਕਸਟ ਹੋਣਗੇ ਹੁਣ ਜੋ ਪਾਸਟ ਬਲ ਜਿੰਦਰ ਉਹਦੇ ਉੱਤੇ ਇੱਕ ਇਸੇ ਤਰ੍ਹਾਂ ਦੀ ਟੈਸਟ ਆ ਜੋ ਸਿਰਫ ਯਸੂਸ ਮਸੀਹ ਦੇ ਪ੍ਰਚਾਰ ਕਰਕੇ ਆਇਆ ਹੈ ਬਾਈਬਲ ਚ ਲਿਖਿਆ ਤੁਹਾਨੂੰ ਮੇਰੇ ਪ੍ਰਚਾਰ ਕਰਕੇ ਲੋਕ ਸਤਾਉਣਗੇ ਤੇ ਤੁਸੀਂ ਇਸ ਗੱਲ ਤੋਂ ਪਰੇਸ਼ਾਨ ਨਹੀਂ ਹੋਣਾ ਬਲਕਿ ਖੁਸ਼ ਹੋਣਾ ਲਿਖਿਆ ਤੁਸੀਂ ਸਤਾਏ ਜਾਓਗੇ ਠੀਕ ਹੈ ਜੀ ਔਰ ਇਹ ਸਿਚੁਏਸ਼ਨ ਇਦਾਂ ਦੀ ਹੈ ਬਾਈਬਲ ਦੇ ਮੁਤਾਬਕ ਸਾਨੂੰ ਐਸਾ ਨਹੀਂ ਕਿ ਖੁਦਾ ਉਥੇ ਚਮਤਕਾਰ ਕਰੇ ਕੰਮ ਕਰੇ ਹੁਣ ਮੈਂ ਇੱਕ ਸਵਾਲ ਪੁੱਛਦਾ ਜਿਹੜੇ ਇਹ ਸਵਾਲ ਕਰਦੇ ਨੇ ਕਿ ਪਾਸਟਰ ਬਲਜਿੰਦਰ ਚਮਤਕਾਰ ਕਰਦਾ ਸੀ ਤੇ ਹੁਣ ਬਾਹਰ ਆਵੀ ਉਸ ਉਹ ਰਜ਼ੀ ਨੀਸ਼ ਦੇ ਬਾਰੇ ਤੁਸੀਂ ਸੁਣਿਆ ਹੋਣਾ ਉਹਦੀ تعلیم ਇਹ ਹੈ ਕਿ ਪਰਮੇਸ਼ਰ ਹੈ ਨਹੀਂ ਹੁਣ ਅਗਰ ਇਹ ਸਵਾਲ ਤੁਸੀਂ ਰੱਬ ਨੂੰ ਮੰਨ ਤੁਸੀਂ ਮੰਨਦੇ ਹੋ ਕਿ ਰੱਬ ਹੈਗਾ ਔਰ ਮੈਂ ਤੁਹਾਨੂੰ ਸਵਾਲ ਕਰਨਾ ਹੈ ਤੁਹਾਡੇ ਸਮਝਣ ਦੇ ਲਈ ਇਸ ਗੱਲ ਨੂੰ ਸਮਝਣ ਲਈ ਇੱਕ ਹੋਰ ਸਵਾਲ ਕਰਨ ਦੀ ਜ਼ਰੂਰਤ ਹੈ ਜਿਸ ਤਰ੍ਹਾਂ ਪਾਸਟਰ ਬਲਜਿੰਦਰ ਨੇ ਉਸੇ ਸਵਾਲ ਕੀਤਾ ਕਿ ਚਮਤਕਾਰ ਕਰਦਾ ਸੀ ਰੋਗੀਆਂ ਨੂੰ ਚੰਗਾ ਕਰਦਾ ਸੀ ਸ਼ਿਫਾ ਦੇ ਮੈਸੇਜ ਆ ਤੇ ਅੱਜ ਕਿਉਂ ਨਹੀਂ ਅੱਜ ਜੇਲ੍ਹ ਦੇ ਵਿੱਚੋਂ ਕਿਉਂ ਨਹੀਂ ਬਾਹਰ ਆਇਆ ਮੈਂ ਸਵਾਲ ਕਰਦਾ ਕਿ ਜੇ ਦੁਨੀਆ ਮੰਨਦੀ ਆ 크ਰਿਸਚਨ ਸਿੱਖ ਮੁਸਲਮ ਹਿੰਦੂ ਜੇ ਇਹ ਸਾਰੇ ਮੰਨਦੇ ਨੇ ਵੀ ਰੱਬ ਹੈਗਾ ਇਹਨਾਂ ਮੇਰੇ ਸਾਰਿਆਂ ਨੂੰ ਸਵਾਲ ਹੈ ਕਿ ਜੇ ਰੱਬ ਹੈਗਾ ਤੇ ਫਿਰ ਅਸੀਂ ਰੱਬ ਹੈਗਾ ਤਾਂ ਫਿਰ ਕਹੋ ਰੱਬ ਨੂੰ ਕਿ ਅਸੀਂ ਦੁੱਖਾਂ ਵਿੱਚ ਅਸੀਂ ਮੁਸੀਬਤਾਂ ਵਿੱਚ ਸਾਨੂੰ ਕਿਉਂ ਭਾਇਆ ਤੂੰ ਆਪਣੇ ਆਪਣੇ ਰੱਬ ਨੂੰ ਕਹੋ ਰੱਬ ਨੂੰ ਤਾਂ ਫਿਰ ਸਾਰੇ ਮੰਨਦੇ ਆ ਨਾ ਹੁਣ ਦੂਸਰੇ ਵੀ ਤਾਂ ਰੱਬ ਨੂੰ ਮੰਨਦੇ ਨੇ ਉਹਨਾਂ ਉੱਤੇ ਬਿਮਾਰੀਆਂ ਕਿਉਂ ਨਹੀਂ ਹੁੰਦੀਆਂ ਕਿਉਂ ਬਿਮਾਰੀਆਂ ਆਉਂਦੀਆਂ ਨੇ ਉਹਨਾਂ ਉੱਤੇ ਉਹ ਦੁੱਖਾਂ ਵਿੱਚ ਨਹੀਂ ਪੈਂਦੇ ਸਾਰੇ ਧਰਮਦਲ ਲੋਕ ਕਸ਼ਟਾਂ ਵਿੱਚ ਪੈਂਦੇ ਨਹੀਂ ਬੋਲੋ ਫਿਰ ਰੱਬ ਨੂੰ ਮੰਨਦੇ ਨੇ ਫਿਰ ਅਸੀਂ ਉਹਨਾਂ ਧਰਮਾਂ ਵਾਲਿਆਂ ਨੂੰ ਵੀ ਇਹ ਘਰ ਕਹਿੰਦੇ ਆ ਕਿ ਹੁਣ ਤੁਸੀਂ ਦੱਸੋ ਤੁਸੀਂ ਕਸ਼ਟ ਵਿੱਚ ਉਹ ਦੁੱਖ ਵਿੱਚ ਤੁਸੀਂ ਕਹੋ ਆਪਣੇ ਰੱਬ ਨੂੰ ਔਰ ਦੂਸਰੀ ਗੱਲ ਅੱਜ ਪੰਜਾਬ ਦੇ ਵਿੱਚ ਕਿੰਨਾ ਨਸ਼ਾ ਹੈ ਸਾਰੀ ਦੁਨੀਆ ਜਿਹੜੀ ਹੈ ਕਿਸੇ ਨਾ ਕਿਸੇ مصیبت ਨਾਲ ਜਿਹੜੀ ਆ ਹੁਣ ਅਸੀਂ ਦੇਖਦੇ ਆ థਾਈਲੈਂਡ ਦੇ ਵਿੱਚ ਕਿੰਨਾ ਵੱਡਾ ਪਚਾਲ ਆਇਆ ਕੀ ਇਹ ਸਵਾਲ ਰੱਬ ਨੂੰ ਮੰਨਣ ਵਾਲੇ ਰੱਬ ਨੂੰ ਕਰਨ ਕੀ ਤੂੰ ਸਾਰੀ ਦੁਨੀਆ ਨੂੰ ਕੋ ਦਿਨ ਸੁਧਾਰ ਦੇ ਅਸੀਂ ਕੋ ਉਤਰ ਨਹੀਂ ਨਹੀਂ ਫਿਰਨੇ ਲੋਕ ਸੁਨ ਸੁਧਰਦੇ ਨਹੀਂ ਨਿਸ਼ਾਨੇ ਛਾਣਦੇ ਪਾਪ ਨਹੀਂ ਖਤਮ ਹੁੰਦਾ ਪਾਪ ਵੱਡਾ ਕਰ ਰੱਬ ਵੱਡਾ ਮੰਨਦਾ ਤੁਸੀਂ ਬੋਲੋ ਪਾਪ ਵੱਡਾ ਕਰ ਰੱਬ ਵੱਡਾ ਜੇ ਅਸੀਂ ਰੱਬ ਨੂੰ ਮੰਨਨੇ ਆਂ ਵੀ ਰੱਬ ਵੱਡਾ ਤੇ ਫਿਰ ਪਾਪ ਕਿਉਂ ਨਹੀਂ ਖਤਮ ਹੁੰਦਾ ਦੁਨੀਆ 'ਚ ਇਸ ਸਵਾਲ ਤੇ ਸੇਮ ਅਸੀਂ ਰੱਬ ਨੂੰ ਵੀ ਕਰ ਸਕਦੇ ਆਂ ਕਿ ਖੁਦਾ ਨੇ ਜਾ ਰੱਬ ਨੇ ਜਾਂ ਪਰਮੇਸ਼ਵਰ ਨੇ ਦੁਨੀਆ ਨੂੰ ਅੱਜ ਤੱਕ ਸੁਧਾਰਿਆ ਕਿਉਂ ਨਹੀਂ ਗਿਆ ਉਹ ਵੱਡਾ ਆ ਤੇ ਜੇ ਬਲਜਿੰਦਰ ਪਾਸਟਰ ਇਹਨੇ ਚਮਤਕਾਰ ਕਰਨਾ ਦੇਲ ਚ ਬਾਹਰ ਕਿਉਂ ਆਇਆ ਤੇ ਫਿਰ ਰੱਬ ਇੰਨਾ ਵੱਡਾ ਤੇ ਦੁਨੀਆ ਸੁਧਰੀ ਕਿਉਂ ਨਹੀਂ ਅੱਜ ਤੱਕ ਐਸੇ ਸਵਾਲ ਜਿਹੜੇ ਆ ਬ੍ਰਦਰ ਇਹ ਉਹਨਾਂ ਦੇ ਹੁੰਦੇ ਨੇ ਜਿਹੜੇ ਨਾਸਤਿਕ ਲੋਕ ਹੁੰਦੇ ਨੇ ਇੱਕ ਨਾਸਤਿਕ ਬੰਦਾ ਉਹ ਸਵਾਲ ਕਰ ਸਕਦਾ ਈ ਚਮਤਕਾਰ ਨਹੀਂ ਹੁੰਦੇ ਕੋਈ ਐਸੀ ਆਤਮਿਕ ਇਕਤੀ ਨਾਸਤਿਕ ਲੋਕ ਆਤਮਿਕ ਚੀਜ਼ਾਂ ਨੂੰ ਨਹੀਂ ਮੰਨਦੇ ਇਹ ਆਤਮਿਕ ਚੀਜ਼ ਹੈ ਦੁਆ ਕਰਨਾ ਤੇ ਉਮੀਦ ਰੱਖਣੀ ਕਿ ਪ੍ਰਭੂ ਮੈਨੂੰ ਕੁਝ ਦੇਵੇਗਾ ਪ੍ਰਾਰਥਨਾ ਕਰਨੀ ਤੇ ਉਮੀਦ ਰੱਖਣੀ ਕਿ ਖੁਦਾ ਮੈਨੂੰ ਚੰਗਾ ਕਰੇਗਾ ਸ਼ਿਫਾ ਦੇਵੇਗਾ ਐਸਾ ਨਹੀਂ ਕਿ ਪਾਸਟਰ ਹੀ ਪ੍ਰਾਰਥਨਾ ਕਰਨ ਤੇ ਚੰਗੇ ਹੋਣਦੇ ਨੇ ਲੋਕ ਜਦੋਂ ਮੈਂ ਵੀ ਖੁਦ ਵੀ ਵਿਸ਼ਵਾਸ ਨਾਲ ਉਹ ਤੇ ਦੁਆ ਕਰਾਂਗਾ ਤੇ ਮੇਰੀ ਪ੍ਰਾਰਥਨਾ ਨਾਲ ਮੈਂ ਚੰਗਾ ਹੋਵਾਂਗਾ ਠੀਕ ਹੈ ਜੀ ਇਹ ਆਤਮਿਕ ਗੱਲ ਹੈ ਜਿਹੜਾ ਬੰਦਾ ਇਹ ਵਿਸ਼ਵਾਸ ਕਰਦਾ ਹੈ ਕਿ ਦੁਆ ਕਰਾਂਗਾ ਮੈਂ ਜਦ ਮੇਰੀ ਦੁਆ ਨਾਲ ਮੇਰੀ ਅਰਦਾਸ ਸੁਨੇਗਾ ਪਰਮੇਸ਼ਵਰ ਤੇ ਮੈਨੂੰ ਉਹਦਾ ਜਵਾਬ ਦੇਗਾ ਇੱਕ ਸਪਿਰਚੁਅਲ ਚੀਜ਼ ਹੈ ਦੇਖੋ ਜੀ ਕੂੜ ਪ੍ਰਚਾਰ ਇੱਕ ਚੀਜ਼ ਹੈ ਹਰ ਹਰ ਧਰਮ ਦਾ ਬੰਦਾ ਉਹਦੇ ਲਈ ਉਹਦਾ ਧਰਮ ਪਿਆਰਾ ਹੁੰਦਾ ਠੀਕ ਹੈ ਹੁਣ ਅਸੀਂ ਆਪ ਜਾਣੀਏ ਜ ਸਾਡੇ 크ਿਸਚੀਅਨਿਟੀ ਦੇ ਵਿੱਚ ਹੁਣ ਸਾਡੇ ਆਪਣੀ ਮਰਿਆਦਾ ਸਾਨੂੰ ਆਪਣੀ ਮਰਿਆਦਾ ਪਿਆਰੀ ਹੈ ਸਾਨੂੰ ਕਿਸੇ ਨਾਲ ਕੀ ਲੱਗੇ ਮੁਸਲਮਾਨ ਨੂੰ ਉਹਦਾ ਆਪਣਾ ਧਰਮ ਪਿਆਰਾ ਠੀਕ ਹੈ ਨਾ ਉਹਨੂੰ ਹੀ ਮੰਨਦਾ ਅਸੀਂ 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 ਬਾਈਬਲ ਨੂੰ ਹੀ ਮੰਨਦੇ ਹਾਂ ਬਸ ਸਿਰਫ ਬਾਈਬਲ ਨੂੰ ਹੀ ਮੰਨਦੇ ਠੀਕ ਹੈ ਕਿ ਨਹੀਂ ਸਾਨੂੰ ਕਿਸੇ ਤੇ ਕਿੰਤੂ ਪਰਿੰਤੂ ਕਰਨ ਦੀ ਵੀ ਜ਼ਰੂਰਤ ਨਹੀਂ ਕਿਸੇ ਦੇ ਬਾਰੇ ਬੋਲਣ ਦੀ ਵੀ ਲੋੜ ਨਹੀਂ ਕਿਉਂਕਿ ਅਸੀਂ ਬਾਈਬਲ ਨੇ ਸਾਨੂੰ ਤ੍ਰਿਪਤ ਕੀਤਾ ਸਾਨੂੰ ਬਾਈਬਲ ਦੇ ਗਿਆਨ ਤੋਂ ਅਸੀਂ ਸੈਟੀਸਫਾਈਡ ਹਾਂ ਸਾਨੂੰ ਕਿਸੇ ਨੂੰ ਪੁੱਛਣ ਦੀ ਕਿਸੇ ਦੇ ਬਾਰੇ ਬੋਲਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ ਬਾਈਬਲ ਦਾ ਗਿਆਨ ਹੀ ਸਾਨੂੰ ਇਹਨਾਂ ਸੈਟੀਸਫਾਈ ਕਰਦਾ ਹੈ ਔਰ ਸਾਨੂੰ ਜ਼ਰੂਰਤ ਨਹੀਂ ਕਿ ਅਸੀਂ ਕਿਸੇ ਦੇ ਬਾਰੇ ਪੁੱਛੀਏ ਔਰ ਇਹ ਪੂਰ ਪ੍ਰਚਾਰ ਅਗਰ ਅਸੀਂ ਦੇਖੀਏ ਇਹ ਕਹਿੰਦੇ ਆ ਕਿ ਇਹ ਪਖੰਡਿਆ ਤੇ ਇਹ ਸਿੱਧੀ ਸਿੱਧੀ ਬਾਈਬਲ ਦੀ ਬੇਅਦਬੀ ਆ ਕਿਉਂਕਿ ਅਸੀਂ ਬਾਈਬਲ ਘਰੋਂ ਤੇ ਬਣਾਈ ਨਹੀਂ ਅਸੀਂ ਤੇ ਲਿਖੀ ਨਹੀਂ ਗੀ ਅਸੀਂ ਬਾਈਬਲ ਉੱਤੇ ਬੜੀ ਆਸਤਾ ਰੱਖਦੇ ਹਾਂ ਤੇ ਸਰ ਇਹ ਬੜੀ ਤਖਲੀਫ ਹੁੰਦੀ ਆ ਜਦੋਂ ਲੋਕੇ ਇਹ ਨਹੀਂ ਗੱਲ ਕਹਿੰਦੇ ਨੇ ਪਖੰਡਾ ਕਿਉਂਕਿ ਇਹ ਸਾਫ ਔਰ ਸਿੱਧੀ ਸਿੱਧੀ ਬਾਈਬਲ ਦੀ ਬੇਅਦਬੀ ਆ ਕਿਉਂਕਿ ਬਾਈਬਲ ਤੋਂ ਬਿਨਾ ਇੱਕ ਵੀ ਕੰਮ ਚਰਚ ਦੇ ਵਿੱਚ ਨਹੀਂ ਹੁੰਦਾ ਔਰ ਜਿੰਨੇ ਵੀ ਪਾਸਟਰ ਨੇ ਕੋਈ ਵੀ ਪਾਸਟਰ ਇਹ ਨਹੀਂ ਕਹਿੰਦਾ ਕਿ ਮੈਂ ਮੈਂ ਚੰਗਾ ਕੀਤਾ ਤੁਸੀਂ ਇਹ ਦੱਸੋ ਕਿਸੇ ਪਾਸਟਰ ਨੇ ਕੀ ਹੋਵੇ ਕਿ ਮੈਂ ਚੰਗਾ ਕੀਤਾ ਮੈਂ ਰੋਗੀ ਨੂੰ ਚੰਗਾ ਕੀਤਾ ਕੋਈ ਪਾਸਟਰ ਕਹੇਗਾ ਅਸੀਂ ਕਹਿੰਨਾ ਯਿਸੂ ਮਸੀਹ ਨੇ ਚੰਗਾ ਕੀਤਾ ਸੋ ਇਹ ਸਾਡੀ ਆਸਤਾ ਹੈ ਸਾਡੀ ਆਸ ਹੈ ਔਰ ਇਹ ਸਾਡਾ ਇੱਕ ਬਲੀਫ ਹੈ 크ਿਸਚੀਅਨਿਟੀ ਦਾ ਬਹੁਤ ਅੱਛਾ ਸਵਾਲ ਕੀਤਾ ਤੁਸੀਂ ਜੀ ਔਰ ਮੈਂ ਦੱਸਣਾ ਚਾਹੁੰਦਾ ਸਾਰੇ ਸਰੋਤਿਆਂ ਨੂੰ ਕਿ ਮੇਰਾ ਨਾਮ ਪਾਸਟਰ ਕਰਨੋਲੀਅਸ ਵਿੱਕੀ ਡੇਰਾ ਬਾਬਾ ਨਾਨਕ ਤੋਂ ਮੇਰੇ ਨਾਲ ਬੈਠੇ ਨੇ ਪਾਸ ਸੈਮੁਲ ਜੀ ਔਰ ਅੱਜ ਤੁਸੀਂ ਬਹੁਤ ਅੱਛਾ ਸਵਾਲ ਕੀਤਾ ਕਿ ਬਹੁਤ ਲੋਗ ਅਗਰ ਅਸੀਂ ਜੋ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇਖਦੇ ਆ ਬਹੁਤ ਸਾਰੀਆਂ ਵੀਡੀਓ ਦੇਖਦੇ ਆ ਹਰ ਬੰਦਾ ਹਰ ਬੰਦਾ ਜਿਹੜਾ ਇੱਕੋ ਗੱਲ ਰੱਟ ਫੜ ਕੇ ਬੈਠਾ ਹੈ ਪਖੰਡਵਾਦ ਪਖੰਡਵਾਦ ਕੋਈ ਐਸਾ ਬੰਦਾ ਨਹੀਂ ਜਿਹੜਾ ਬਸ ਸਿਰਫ ਇੱਕ ਫੌਕਸ ਕੀਤਾ ਪਿਆ ਉਹਨਾਂ ਨੇ ਚਰਚ ਨੂੰ ਲੈ ਕੇ ਜੀ ਚਰਚਾਂ ਵਿੱਚ ਪਖੰਡਵਾਦ ਹੁੰਦਾ ਚਰਚਾਂ ਵਿੱਚ ਪਖੰਡਵਾਦ ਹੁੰਦਾ ਜਿਹੜਾ ਬੰਦਾ ਵਿਸ਼ਵਾਸ ਕਰ ਜਿਹੜਾ ਬੰਦਾ ਚਰਚ ਵਿੱਚ ਜਾਂਦਾ ਉਹਦੇ ਲਈ ਉਹ ਪਖੰਡਵਾਦ ਨਹੀਂ ਆ ਜਿਹੜਾ ਬੰਦਾ ਚਰਚ ਵਿੱਚ ਨਹੀਂ ਜਾਂਦਾ ਉਹਦੇ ਲਈ ਪਖੰਡਵਾਦ ਹੈ ਔਰ ਬਾਈਬਲ ਦੇ ਵਿੱਚ ਕੀ ਲਿਖਿਆ ਹੈ ਕਿ ਸਲੀਬ ਦੀ ਕਥਾ ਸਲੀਬ ਦੀ ਕਥਾ ਲੋਕਾਂ ਲਈ ਮੂਰਖਤਾਈ ਹੈ ਲੋਕਾਂ ਲਈ ਮੂਰਖਤਾਈ ਹੈ ਸਲੀਬ ਦੀ ਕਥਾ ਪਰ ਜਿਹੜੇ ਸਲੀਬ ਦੀ ਕਥਾ ਨੂੰ ਮੰਨਦੇ ਨੇ ਤੇ ਸਮਝਦੇ ਨੇ ਉਹਨਾਂ ਲਈ ਇਹ ਮੁਰਖਤਾਈ ਨਹੀਂ। ਔਰ ਇੱਕੋ ਗੱਲ ਮੈਂ ਜ਼ਾਹਿਰ ਕਰ ਦੱਸਣਾ ਚਾਹਨਾ ਕਿ ਜਿਹੜੇ ਲੋਕ ਯਿਸੂ ਮਸੀਹ ਤੇ ਵਿਸ਼ਵਾਸ ਨਹੀਂ ਕਰਦੇ ਉਹਨਾਂ ਲਈ ਅਸੀਂ ਪਖੰਡਵਾਦ ਆ। ਤੇ ਜਿਨ੍ਹਾਂ ਨੂੰ ਅਸੀਂ ਨਹੀਂ ਮੰਨਦੇ, ਜਿਨ੍ਹਾਂ ਤੇ ਅਸੀਂ ਨਹੀਂ ਵਿਸ਼ਵਾਸ ਕਰਦੇ ਉਹ ਸਾਡੇ ਲਈ ਪਖੰਡਵਾਦ ਹੈ। ਇਹ ਤਾਂ ਅਸੀਂ ਸਮਝ ਹੀ ਸਕਦੇ ਆ। ਤੁਸੀਂ ਮੰਨਦੇ ਨਹੀਂ ਤਾਂ ਅਸੀਂ ਤੁਹਾਡੇ ਲਈ ਪਖੰਡਵਾਦ ਹੀ ਆ। ਅਸੀਂ ਤੁਹਾਨੂੰ ਨਹੀਂ ਮੰਨਦੇ ਤੁਸੀਂ ਸਾਡੇ ਲਈ ਪਖੰਡਵਾਦ ਹੋ। ਉਹਨੇ ਦੱਸਿਆ ਪਾਸ ਸਾਮਲ ਜੀ ਨੇ ਕਹਿੰਦੇ ਜੀ ਉੱਥੇ ਉਹਦੀਆਂ ਸ਼ਕਤੀਆਂ ਨਹੀਂ ਚੱਲੀਆਂ ਉੱਥੇ ਉਹਦਾ ਆਹ ਨਹੀਂ ਚੱਲਿਆ ਕੋਰਟ ਦੇ ਵਿੱਚ ਆਹ ਨਹੀਂ ਚੱਲਿਆ ਆਹ ਨਹੀਂ ਚੱਲਿਆ ਬਾਈਬਲ ਦੇ ਵਿੱਚ ਕੀ ਲਿਖਿਆ ਯੂਸਫ ਦੇ ਬਾਰੇ ਜਦ ਅਸੀਂ ਪੜ੍ਹਦੇ ਆ ਲੋਕਾਂ ਦੀ ਨਜ਼ਰ ਦੇ ਵਿੱਚ ਉਹ ਰੈਪਿਸਟ ਬਣ ਕੇ ਗਿਆ ਪਰ ਰੱਬ ਦੀ ਨਜ਼ਰ ਦੇ ਵਿੱਚ ਉਹ ਰੈਪਿਸਟ ਨਹੀਂ ਸੀਗਾ ਜੇਲ੍ਹ ਚ ਚਲਾ ਗਿਆ ਇਲਜ਼ਾਮ ਲੱਗੇ ਜੇਲ੍ਹ ਦੇ ਵਿੱਚ ਬੰਦ ਹੋ ਗਿਆ ਯੂਸਫ ਪਰ ਰੱਬ ਦੀ ਨਜ਼ਰ ਦੇ ਵਿੱਚ ਉਹ ਰੈਪਿਸਟ ਨਹੀਂ ਸੀਗਾ ਉਹ ਜਦੋਂ ਪਰਮੇਸ਼ਰ ਨੇ ਉਹਨੂੰ ਬਾਹਰ ਲੈ ਕੇ ਆਂਦਾ ਤਾਂ ਉਹ ਨਿਆਂਕਾਰੀ ਬਣ ਕੇ ਬਾਹਰ ਆਇਆ ਅੱਜ ਅਸੀਂ ਇਹ ਸਮਝਦੇ ਆ ਕਿ ਪਾਸਟਰ ਜੀ ਬਜ਼ਿੰਦਰ ਜੀ ਦੇ ਉੱਤੇ ਕੋਈ ਇਲਜ਼ਾਮ ਲੱਗਾ ਜੋ ਕੋਰਟ ਨੇ ਫੈਸਲਾ ਸੁਣਾਇਆ ਅਸੀਂ ਉਹਨੂੰ ਸਿਰ ਮੱਥੇ ਕਰਦੇ ਆ ਪਰ ਅੱਜ ਅਸੀਂ ਇਹ ਸਮਝਦੇ ਆ ਕਿ ਜਿਹੜੇ ਲੋਕ ਇੱਕੋ ਗੱਲ ਕਰ ਰਹੇ ਨੇ ਇਹ ਪਖੰਡਵਾਦ ਇਹ ਪਖੰਡਵਾਦ ਪਖੰਡਵਾਦ ਯਿਸੂ ਮਸੀਹ ਦੇ ਕੰਮ ਜਿਹੜੇ ਪਖੰਡਵਾਦ ਨਹੀਂ ਆ ਅੱਜ ਲੋਕੀ ਕਹਿੰਦੇ ਜੀ ਅਸੀਂ ਅਸੀਂ ਐਨੇ ਆ ਮਰੀਜ਼ ਲਾਉਣੇ ਆ ਠੀਕ ਕਰਕੇ ਦੱਸੋ ਐਨੇ ਮਰਦੇ ਲਾਉਣੇ ਆ ਅਸੀਂ ਠੀਕ ਕਰਕੇ ਦੱਸੋ ਬਾਈਬਲ 'ਚ ਲਿਖਿਆ ਥੱਕੇ ਤੇ ਬੋਝ ਇੱਟ ਦੱਬੇ ਹੋਏ ਮੇਰੇ ਕੋਲੋਂ ਵਿਸ਼ਵਾਸ ਕਰਕੇ ਹੋ ਮੈਂ ਤੁਹਾਨੂੰ ਆਰਾਮ ਦਵਾਗਾ ਮੈਂ ਨਹੀਂ ਕਹਿੰਦਾ ਤੁਸੀਂ ਮਰੀਜ਼ ਭਾਵੇਂ ਤੁਸੀਂ 4 ਦੇ ਵੀ 10 ਲੈ ਕੇ ਹੋ ਪਰ ਅਗਰ ਤੁਸੀਂ ਨੀਵੇਂ ਹੋ ਕੇ ਰੱਬ ਦੇ ਘਰ ਚਾਹੋਗੇ ਵਿਸ਼ਵਾਸ ਉਹ ਕਰਕੇ ਆਓਗੇ ਤਾਂ ਰੱਬ ਤੁਹਾਨੂੰ ਚੰਗਾ ਕਰੇਗਾ ਸਾਰਨ ਜੈਮਸਨ